ਜੀ ਠੀਰਾ ਸਾਹਿਬ, ਉਦੋਂ ਗੱਲ ਕੀਤੀ ਜਾਵੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੇ ਘਰ ਇੱਕ ਸਮਾਗਮ ਦੇ ਦੌਰਾਨ ਜਿਹੜੇ ਕਾਂਗਰਸੀ ਮੈਂਬਰ ਨੇ ਕਾਫੀ ਜ਼ਿਆਦਾ ਪਹੁੰਚੇ, ਜੋ ਕਿ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਸਰਦਾਰ ਚਰਨਜੀਤ ਸਿੰਘ ਚੰਨੀ ਉਹ ਇੱਕ ਵੱਡੇ ਆਗੂ ਨੇ, ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਵੀ ਰਹੇ। ਪਿਛਲੇ ਦਿਨਾਂ ਵਿੱਚ ਉਹਨਾਂ ਨੇ ਆਪਣੇ ਪੁੱਤਰ ਦੇ ਜਨਮ ਦਿਨ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਰੱਖ ਲਿਆ। ਉਸ ਪਾਠ ਤੇ ਉਹਨਾਂ ਨੇ ਕਾਫੀ ਕਾਂਗਰਸੀਆਂ ਨੂੰ ਸੱਦਾ ਦਿੱਤਾ, ਕਾਂਗਰਸੀ ਆਏ ਵੀ।
ਜੀ।
ਇਹਦੀ ਘੁਸਰ ਮੁਸਰ ਬਹੁਤ ਸ਼ੁਰੂ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਇਹ ਸਾਰੀ ਦੁਨੀਆ ਜਾਣਦੀ ਆ ਕਿ ਚਰਨਜੀਤ ਸਿੰਘ ਚੰਨੀ ਇਸ ਵੇਲੇ ਵੱਡੇ ਕੱਦ ਦੇ ਆਗੂ ਨੇ। ਇੱਥੇ ਚਰਚਾ ਚੱਲ ਰਹੀ ਹੈ, ਇਹਨਾਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ। ਤਾਂ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਜਿਹੜੇ ਇਹ ਆਗੂ ਸੱਦੇ, ਆਗੂ ਪਹੁੰਚੇ ਵੀ, ਦਿਲ ਖੋਲ੍ਹ ਕੇ ਪਹੁੰਚੇ। ਔਰ ਇਹਦੇ ਨਾਲ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਰੁਤਬਾ ਪਹਿਲਾਂ ਹੀ ਵੱਡਾ ਹੈ, ਲੋਕਾਂ 'ਚ ਇੱਕ ਚਰਚਾ ਚਲੀ ਗਈ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੀ ਬਾਗਡੋਰ ਦਿੱਤੀ ਜਾ ਸਕਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਇਕੱਠ ਸੱਦਿਆ, ਸਿਆਸੀ ਹਲਕਿਆਂ 'ਚ ਕਾਫੀ ਚਰਚਾ ਛਿੜ ਗਿਆ, ਕਿਉਂਕਿ ਬਹੁਤ ਸਾਰੇ ਸੀਨੀਅਰ ਕਾਂਗਰਸੀ ਆਗੂ, ਦੇਖੋ ਫੰਕਸ਼ਨ ਤਾਂ ਇਹ ਸਮਾਜਿਕ ਹੈ, ਇਹੋ ਜਿਹੇ ਫੰਕਸ਼ਨ ਦੇ ਵਿੱਚ ਕੋਈ ਵੀ ਬੰਦਾ ਸੱਦੇਗਾ ਤੇ ਬੰਦੇ ਜਾਂਦੇ ਵੀ।
ਜੀ ਠੀਰਾ ਸਾਹਿਬ, ਉਦੋਂ ਗੱਲ ਕੀਤੀ ਜਾਵੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੇ ਘਰ ਇੱਕ ਸਮਾਗਮ ਦੇ ਦੌਰਾਨ ਜਿਹੜੇ ਕਾਂਗਰਸੀ ਮੈਂਬਰ ਨੇ ਕਾਫੀ ਜ਼ਿਆਦਾ ਪਹੁੰਚੇ, ਜੋ ਕਿ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਸਰਦਾਰ ਚਰਨਜੀਤ ਸਿੰਘ ਚੰਨੀ ਉਹ ਇੱਕ ਵੱਡੇ ਆਗੂ ਨੇ, ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਵੀ ਰਹੇ। ਪਿਛਲੇ ਦਿਨਾਂ ਵਿੱਚ ਉਹਨਾਂ ਨੇ ਆਪਣੇ ਪੁੱਤਰ ਦੇ ਜਨਮ ਦਿਨ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਰੱਖ ਲਿਆ। ਉਸ ਪਾਠ ਤੇ ਉਹਨਾਂ ਨੇ ਕਾਫੀ ਕਾਂਗਰਸੀਆਂ ਨੂੰ ਸੱਦਾ ਦਿੱਤਾ, ਕਾਂਗਰਸੀ ਆਏ ਵੀ।
ਜੀ।
ਇਹਦੀ ਘੁਸਰ ਮੁਸਰ ਬਹੁਤ ਸ਼ੁਰੂ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਇਹ ਸਾਰੀ ਦੁਨੀਆ ਜਾਣਦੀ ਆ ਕਿ ਚਰਨਜੀਤ ਸਿੰਘ ਚੰਨੀ ਇਸ ਵੇਲੇ ਵੱਡੇ ਕੱਦ ਦੇ ਆਗੂ ਨੇ। ਇੱਥੇ ਚਰਚਾ ਚੱਲ ਰਹੀ ਹੈ, ਇਹਨਾਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ। ਤਾਂ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਜਿਹੜੇ ਇਹ ਆਗੂ ਸੱਦੇ, ਆਗੂ ਪਹੁੰਚੇ ਵੀ, ਦਿਲ ਖੋਲ੍ਹ ਕੇ ਪਹੁੰਚੇ। ਔਰ ਇਹਦੇ ਨਾਲ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਰੁਤਬਾ ਪਹਿਲਾਂ ਹੀ ਵੱਡਾ ਹੈ, ਲੋਕਾਂ 'ਚ ਇੱਕ ਚਰਚਾ ਚਲੀ ਗਈ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੀ ਬਾਗਡੋਰ ਦਿੱਤੀ ਜਾ ਸਕਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਇਕੱਠ ਸੱਦਿਆ, ਸਿਆਸੀ ਹਲਕਿਆਂ 'ਚ ਕਾਫੀ ਚਰਚਾ ਛਿੜ ਗਿਆ, ਕਿਉਂਕਿ ਬਹੁਤ ਸਾਰੇ ਸੀਨੀਅਰ ਕਾਂਗਰਸੀ ਆਗੂ, ਦੇਖੋ ਫੰਕਸ਼ਨ ਤਾਂ ਇਹ ਸਮਾਜਿਕ ਹੈ, ਇਹੋ ਜਿਹੇ ਫੰਕਸ਼ਨ ਦੇ ਵਿੱਚ ਕੋਈ ਵੀ ਬੰਦਾ ਸੱਦੇਗਾ ਤੇ ਬੰਦੇ ਜਾਂਦੇ ਵੀ।
ਜੀ ਢਿੱਲੋਂ ਸਾਹਿਬ, ਉਦੋਂ ਗੱਲ ਕੀਤੀ ਜਾਵੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੇ ਘਰ ਇੱਕ ਸਮਾਗਮ ਦੇ ਦੌਰਾਨ ਜਿਹੜੇ ਕਾਂਗਰਸੀ ਮੈਂਬਰ ਨੇ ਕਾਫੀ ਜ਼ਿਆਦਾ ਪਹੁੰਚੇ, ਜੋ ਕਿ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਸਰਦਾਰ ਚਰਨਜੀਤ ਸਿੰਘ ਚੰਨੀ ਉਹ ਇੱਕ ਵੱਡੇ ਆਗੂ ਨੇ, ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਵੀ ਰਹੇ। ਪਿਛਲੇ ਦਿਨਾਂ ਵਿੱਚ ਉਹਨਾਂ ਨੇ ਆਪਣੇ ਪੁੱਤਰ ਦੇ ਜਨਮ ਦਿਨ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਰੱਖ ਲਿਆ। ਉਸ ਪਾਠ ਤੇ ਉਹਨਾਂ ਨੇ ਕਾਫੀ ਕਾਂਗਰਸੀਆਂ ਨੂੰ ਸੱਦਾ ਦਿੱਤਾ, ਕਾਂਗਰਸੀ ਆਏ ਵੀ।
ਜੀ।
ਇਹਦੀ ਘੁਸਰ ਮੁਸਰ ਬਹੁਤ ਸ਼ੁਰੂ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਇਹ ਸਾਰੀ ਦੁਨੀਆ ਜਾਣਦੀ ਆ ਕਿ ਚਰਨਜੀਤ ਸਿੰਘ ਚੰਨੀ ਇਸ ਵੇਲੇ ਵੱਡੇ ਕੱਦ ਦੇ ਆਗੂ ਨੇ। ਇੱਥੇ ਚਰਚਾ ਚੱਲ ਰਹੀ ਹੈ, ਇਹਨਾਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ। ਤਾਂ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਜਿਹੜੇ ਇਹ ਆਗੂ ਸੱਦੇ, ਆਗੂ ਪਹੁੰਚੇ ਵੀ, ਦਿਲ ਖੋਲ੍ਹ ਕੇ ਪਹੁੰਚੇ। ਔਰ ਇਹਦੇ ਨਾਲ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਰੁਤਬਾ ਪਹਿਲਾਂ ਹੀ ਵੱਡਾ ਹੈ, ਲੋਕਾਂ 'ਚ ਇੱਕ ਚਰਚਾ ਚਲੀ ਗਈ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੀ ਬਾਗਡੋਰ ਦਿੱਤੀ ਜਾ ਸਕਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਇਕੱਠ ਸੱਦਿਆ ਸਿਆਸੀ ਹਲਕਿਆਂ 'ਚ ਕਾਫੀ ਚਰਚਾ ਛਿੜ ਗਿਆ, ਕਿਉਂਕਿ ਬਹੁਤ ਸਾਰੇ ਸੀਨੀਅਰ ਕਾਂਗਰਸੀ ਆਗੂ, ਦੇਖੋ ਫੰਕਸ਼ਨ ਤਾਂ ਇਹ ਸਮਾਜਿਕ ਹੈ, ਇਹੋ ਜਿਹੇ ਫੰਕਸ਼ਨ ਦੇ ਵਿੱਚ ਕੋਈ ਵੀ ਬੰਦਾ ਸੱਦੇਗਾ ਤੇ ਬੰਦੇ ਜਾਂਦੇ ਵੀ।
ਜੀ ਢਿੱਲੋਂ ਸਾਹਿਬ, ਉਦੋਂ ਗੱਲ ਕੀਤੀ ਜਾਵੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੇ ਘਰ ਇੱਕ ਸਮਾਗਮ ਦੇ ਦੌਰਾਨ ਜਿਹੜੇ ਕਾਂਗਰਸੀ ਮੈਂਬਰ ਨੇ ਕਾਫੀ ਜ਼ਿਆਦਾ ਪਹੁੰਚੇ, ਜੋ ਕਿ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਸਰਦਾਰ ਚਰਨਜੀਤ ਸਿੰਘ ਚੰਨੀ ਉਹ ਇੱਕ ਵੱਡੇ ਆਗੂ ਨੇ, ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਵੀ ਰਹੇ। ਪਿਛਲੇ ਦਿਨਾਂ ਵਿੱਚ ਉਹਨਾਂ ਨੇ ਆਪਣੇ ਪੁੱਤਰ ਦੇ ਜਨਮ ਦਿਨ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਰੱਖ ਲਿਆ। ਉਸ ਪਾਠ ਤੇ ਉਹਨਾਂ ਨੇ ਕਾਫੀ ਕਾਂਗਰਸੀਆਂ ਨੂੰ ਸੱਦਾ ਦਿੱਤਾ, ਕਾਂਗਰਸੀ ਆਏ ਵੀ।
ਜੀ।
ਇਹਦੀ ਘੁਸਰ ਮੁਸਰ ਬਹੁਤ ਸ਼ੁਰੂ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਇਹ ਸਾਰੀ ਦੁਨੀਆ ਜਾਣਦੀ ਆ ਕਿ ਚਰਨਜੀਤ ਸਿੰਘ ਚੰਨੀ ਇਸ ਵੇਲੇ ਵੱਡੇ ਕੱਦ ਦੇ ਆਗੂ ਨੇ। ਇੱਥੇ ਚਰਚਾ ਚੱਲ ਰਹੀ ਹੈ ਇਹਨਾਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ। ਤਾਂ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਜਿਹੜੇ ਇਹ ਆਗੂ ਸੱਦੇ, ਆਗੂ ਪਹੁੰਚੇ ਵੀ, ਦਿਲ ਖੋਲ੍ਹ ਕੇ ਪਹੁੰਚੇ। ਔਰ ਇਹਦੇ ਨਾਲ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਰੁਤਬਾ ਪਹਿਲਾਂ ਹੀ ਵੱਡਾ ਹੈ, ਲੋਕਾਂ 'ਚ ਇੱਕ ਚਰਚਾ ਚਲੀ ਗਈ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੀ ਬਾਗਡੋਰ ਦਿੱਤੀ ਜਾ ਸਕਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਇਕੱਠ ਸੱਦਿਆ ਸਿਆਸੀ ਹਲਕਿਆਂ 'ਚ ਕਾਫੀ ਚਰਚਾ ਛਿੜ ਗਿਆ, ਕਿਉਂਕਿ ਬਹੁਤ ਸਾਰੇ ਸੀਨੀਅਰ ਕਾਂਗਰਸੀ ਆਗੂ, ਦੇਖੋ ਫੰਕਸ਼ਨ ਤਾਂ ਇਹ ਸਮਾਜਿਕ ਹੈ, ਇਹੋ ਜਿਹੇ ਫੰਕਸ਼ਨ ਦੇ ਵਿੱਚ ਕੋਈ ਵੀ ਬੰਦਾ ਸੱਦੇਗਾ ਤੇ ਬੰਦੇ ਜਾਂਦੇ ਵੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।